ਸੋ Canada ਜਾਣਾ ਜੇ ਤੁਸੀਂ Tourist ਵੀਜ਼ੇ ਤੇ, ਤਾਂ ਕੀ ਜ਼ਰੂਰੀ ਹੈ ਕਿ Canada 'ਚ ਆਪਣਾ ਕੋਈ ਰਹਿੰਦਾ ਹੋਵੇ, Canada ਤੋਂ ਆਪਾਂ ਨੂੰ ਸਪਾਂਸਰ ਆਈ ਹੋਵੇ? ਜਿਨ੍ਹਾਂ ਕੋਲ ਸਪਾਂਸਰ ਨਹੀਂ ਹੈਗੀ, ਉਹਨਾਂ ਵਾਸਤੇ ਕਿੰਨਾ ਕੁ ਪੋਸੀਬਲ ਹੈ, ਕਿੰਨਾ ਕੁ ਈਜ਼ੀ ਹੈ Canada ਦਾ Tourist visa ਹਾਸਲ ਕਰਨਾ? ਅੱਜ ਮੇਰੇ ਨਾਲ ਮੌਜੂਦ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਜੇ ਕਿਸੇ ਦਾ ਰਿਲੇਟਿਵ ਨਹੀਂ ਰਹਿੰਦਾ ਤੇ ਬਿਨਾਂ ਸਪਾਂਸਰ ਤੋਂ Canada ਜਾਣਾ ਹੋਵੇ Tourist visa ਤੇ, ਕਿੰਨਾ ਕੁ ਈਜ਼ੀ ਹੈ, ਕਿਹੜੇ-ਕਿਹੜੇ ਡਾਕੂਮੈਂਟ ਲੱਗਦੇ ਆ, ਜਾਂ ਜਿਨ੍ਹਾਂ ਦੀ ਸਪਾਂਸਰ ਆਉਂਦੀ ਹੈ ਉਹਨਾਂ ਦੀ ਚਾਂਸ ਵੱਧ ਹੁੰਦੇ?
ਦੇਖੋ ਸਰ, ਇੱਦਾਂ ਦਾ ਕੁਛ ਵੀ ਨਹੀਂ ਹੈ। ਸਪੋਂਸਰ ਹੈਗੀ ਆ ਤਾਂ ਵੀ ਠੀਕ ਆ, ਨਹੀਂ ਹਾਂ ਸਪੋਂਸਰ ਅਗਰ ਤੁਹਾਡੇ ਬਲੱਡ ਰਿਲੇਸ਼ਨ ਦੀ ਆ, ਸੋ ਉਹ ਤਾਂ ਦੇਖੋ ਬਹੁਤ ਮੈਟਰ ਕਰਦੀ ਆ, ਕਿਉਂਕਿ
ਬਲੱਡ ਰਿਲੇਸ਼ਨ 'ਚ ਕੀ ਕੀ ਆ ਜਾਂਦਾ?
ਬਲੱਡ ਰਿਲੇਸ਼ਨ ਦੇ ਵਿੱਚ ਸਰ ਦੇਖੋ ਤੁਹਾਡੇ ਸਿਬਲਿੰਗਸ ਆ ਗਏ ਕਿ ਤੁਹਾਡੇ ਉਹਨਾਂ ਨੇ ਅਪਲਾਈ ਕੀਤਾ, ਤੁਹਾਨੂੰ ਸਪੋਂਸਰ ਕੀਤੀ ਆ, ਜਾਂ ਪੇਰੈਂਟਸ ਨੂੰ ਬੱਚਿਆਂ ਨੇ, ਉਹਨਾਂ ਨੂੰ ਵੀ ਆਪਾਂ ਕਹਿ ਸਕਦੇ ਹਾਂ, ਬਟ ਉਹ ਫਿਰ ਵੀ ਕਜ਼ਨਸ ਹੈਗੇ ਆ।
ਚਾਚੇ, ਮਾਮੇ, ਭੂਆ ਦੇ ਮੁੰਡੇ,
ਬਟ ਉਦੋਂ ਵੀ ਤੁਹਾਡਾ ਜਦੋਂ ਅਗਰ ਉਹ ਸਪੋਂਸਰ ਆਈ ਹੈ ਤਾਂ ਥੋੜ੍ਹਾ ਜਿਹਾ ਪਰਪਸ ਆਫ ਵਿਜ਼ਿਟ ਸਟਰੋਂਗ ਹੋਣਾ ਜ਼ਰੂਰੀ ਚਾਹੀਦਾ ਕਿ ਕੋਈ ਓਕੇਜ਼ਨ 'ਤੇ ਉਹਨਾਂ ਨੂੰ ਬੁਲਾਇਆ ਬੁਲਾਇਆ ਉਹਨਾਂ ਨੇ ਤੁਹਾਨੂੰ, ਤਾਂ ਉਹ ਫਿਰ ਵੀ ਕਾਊਂਟ ਕਰਦੀ ਆ। ਅਦਰਵਾਈਜ਼ ਕਜ਼ਨਸ ਦੀ, ਥਰਡ ਫੈਮਿਲੀ ਫਰੈਂਡਸ ਹੋ ਗਏ, ਉਹ ਇੰਨਾ ਮੈਟਰ ਨਹੀਂ ਕਰਦਾ। ਇੱਥੇ ਨਾ ਕਈ ਵਾਰ ਨਾ ਮੈਂ ਇੱਕ ਹੋਰ ਚੀਜ਼ ਦੱਸ ਦਿੰਦੀ ਹਾਂ, ਥੋੜ੍ਹੇ ਜਿਹੇ ਟ੍ਰਿਕਸ ਹੀ ਹੁੰਦੇ ਆ ਕਿ ਅਸੀਂ ਆਪਣੇ ਫੈਮਿਲੀ ਫਰੈਂਡ ਦੀ ਸਪੋਂਸਰ ਮੰਗਵਾਉਂਦੇ ਹਾਂ ਔਰ ਉਹਨੂੰ ਕਜ਼ਨ ਕਹਿ ਦਿੰਦੇ ਹਾਂ। ਉਹ ਤੁਸੀਂ ਸਮਝਦੇ, ਅਸੀਂ ਜਿੱਦਾਂ ਤੁਸੀਂ ਸ਼ਰਮਾਜ਼ ਹੋ ਔਰ ਉਹ ਸਿੱਖ ਆ, ਮਤਲਬ ਮੇਰੀ ਇੱਕੋ ਹੀ ਥਿਊਰੀ ਆ ਵੀਜ਼ੇ ਲਈ ਕਿ ਜੋ ਰਿਐਲਿਟੀ ਆ ਉਹਨੂੰ ਹੀ ਤੁਸੀਂ ਪ੍ਰੈਜ਼ੈਂਟ ਕਰੋ। ਜਿੰਨੀ ਆਪਾਂ ਲੈਪਿੰਗ ਕਰਦੇ ਹਾਂ, ਜਿੰਨਾ ਓਵਰ ਐਵੇਂ ਕਰਦੇ ਹਾਂ, ਉੱਥੇ ਆਪਾਂ ਫਸਦੇ ਹੀ ਫਸਦੇ ਹਾਂ।
ਪਰ ਜੇ ਹੁਣ ਹੈ ਹੀ ਨਹੀਂ ਕਿਸੇ ਦਾ ਉੱਥੇ ਕੋਈ ਰਿਸ਼ਤੇਦਾਰ, ਜਾਣਾ Canada ਹੀ ਹੈ, ਜਾਂ ਰਿਸ਼ਤੇਦਾਰ ਕਈ ਵਾਰੀ ਹੈਗਾ ਇੰਨਾ ਵਧੀਆ ਨਹੀਂ ਹੈਗਾ ਕਿ ਸਪਾਂਸਰ ਭੇਜਦਾ, ਫਿਰ ਹੱਲ ਕੀ ਆ?
ਸਪਾਂਸਰ ਦੇਖੋ,
ਬਿਨਾਂ ਸਪਾਂਸਰ ਤੋਂ ਕੀ ਚਾਂਸ ਘਟਦਾ? ਪਹਿਲਾਂ ਤਾਂ ਇਹ ਦੱਸੋ।
ਮੈਂ ਦੇਖੋ ਕਦੀ ਵੀ ਨਹੀਂ ਚਾਂਸ ਘਟਦਾ, ਕਿਉਂਕਿ ਦੇਖੋ ਜਿਹਨਾਂ ਦੀ ਸਪੋਂਸਰ ਵੀ ਆਈ ਹੁੰਦੀ ਹੈ ਕਿ ਉਹਨਾਂ ਦੇ ਹੰਡਰਡ ਪਰਸੈਂਟ ਵੀਜ਼ੇ ਆ, ਇੱਕੋ ਹੀ ਕੁਐਸਚਨ ਆ, ਠੀਕ ਹੈ। ਸੋ ਬਿਲਕੁਲ ਇੱਦਾਂ ਦਾ ਕੁਛ ਨਹੀਂ ਆ। ਵੀਜ਼ਾ ਉਹ ਇੱਕ ਸਿਰਫ ਅਕਮੋਡੇਸ਼ਨ ਆ। ਇੱਕ ਸਿੰਪਲ ਵਰਡਸ 'ਚ ਮੈਂ ਸਮਝਾਉਂਦੀ ਹਾਂ ਕਿ ਅਗਰ ਸਾਨੂੰ ਕੋਈ ਸਪੋਂਸਰ ਕਰ ਰਿਹਾ ਤਾਂ ਅਸੀਂ ਐਮਬੈਸੀ ਨੂੰ, ਆਫਿਸਰ ਨੂੰ ਇਹ ਕਹਿੰਦੇ ਆ ਕਿ ਅਸੀਂ ਫਲਾਨੇ ਦੇ ਘਰ ਜਾ ਕੇ ਰਹਿਣਾ, ਔਰ ਅਗਰ ਸਾਡੇ ਕੋਲ ਸਪੋਂਸਰ ਨਹੀਂ ਹੈਗੀ ਆ ਤਾਂ ਅਸੀਂ ਇੱਕ ਟੂਰ ਪੈਕੇਜ ਲਗਾ ਦਿੰਦੇ, ਇੱਕ ਹੋਟਲ ਕਨਫਰਮੇਸ਼ਨ ਲਗਾ ਦਿੰਦੇ ਹਾਂ। ਸੇਮ ਐਪਲੀਕੇਸ਼ਨ ਫਾਰਮ ਆ, ਸੇਮ ਕਵਰਿੰਗ Letter ਬਣਦੀ ਆ, ਸਾਰੇ ਫੈਕਟਰਸ ਜਿਹੜੇ ਹੈਗੇ ਆ ਵੀਜ਼ਾ ਲੈਣ ਦੇ, ਲਾਈਕ ਤੁਹਾਡੀ ਕਵਰਿੰਗ Letter, ਤੁਹਾਡੇ ਡਾਕੂਮੈਂਟੇਸ਼ਨ, ਫੰਡਸ ਵਗੈਰਾ, ਦੋਨਾਂ 'ਚ ਹੀ ਸਾਨੂੰ ਇਕੁਅਲ ਚਾਹੀਦੇ ਆ। ਹਾਂ, ਬਸ ਥੋੜ੍ਹਾ ਜਿਹਾ ਫਰਕ ਕਿੱਥੇ ਆ ਕਿ ਸਪੋਜ਼ ਕਰੋ ਤੁਹਾਨੂੰ ਸਪੋਂਸਰ ਆਈ ਆ, then ਤੁਸੀਂ ਫਾਈਨੈਂਸ਼ਲੀ ਬਹੁਤ ਸਟਰੋਂਗ ਨਹੀਂ ਵੀ ਹੋ ਔਰ ਬਲੱਡ ਰਿਲੇਸ਼ਨ ਦੀ ਆਈ ਆ, ਤਾਂ ਚੱਲ ਜਾਂਦਾ, ਕਿਉਂਕਿ ਤੁਹਾਨੂੰ ਸਾਂਭਣ ਵਾਲਾ ਕੋਈ ਹੈਗਾ, ਤੁਹਾਡਾ ਖਰਚਾ ਉਹਨੇ ਜ਼ਿੰਮੇਵਾਰੀ ਲਿੱਤੀ ਆ। ਬਟ ਜਦੋਂ ਅਸੀਂ ਟੂਰ ਪੈਕੇਜ 'ਤੇ ਲਗਾ ਰਹੇ ਹਾਂ।
ਸੋ ਚਲੋ ਉਹ ਗੱਲ ਆਪਾਂ ਛੱਡ ਦਿੰਦੇ ਹਾਂ ਕਿ ਮੰਨ ਲਓ ਸਪਾਂਸਰ ਤਾਂ ਸਾਡੇ ਕੋਲ ਹੈ ਹੀ ਨਹੀਂ, ਰਿਸ਼ਤੇਦਾਰ ਕੋਈ ਨਹੀਂ, ਅਸੀਂ ਵੀਜ਼ਾ ਬਿਨਾਂ ਸਪਾਂਸਰ ਤੋਂ ਹੀ ਜਾਣਾ।
ਅਸੀਂ ਪੈਸੇ ਕਿੰਨੇ ਕੁ ਸਾਡੇ ਕੋਲ ਹੋਣੇ ਚਾਹੀਦੇ ਆ ਕਿ ਜੈਨੂਅਨ ਲੱਗੇ, ਤੇ ਬਾਕੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ?
ਦੇਖੋ ਸਰ, ਸਭ ਤੋਂ ਪਹਿਲੇ ਸਭ ਤੋਂ ਵੱਡੀ ਕੁਐਸਚਨਿੰਗ ਹੀ ਫੰਡਸ ਨੂੰ ਆਉਂਦੀ ਆ ਕਿ ਕਿੰਨੇ ਫੰਡਸ ਆਪਾਂ ਦਿਖਾਈਏ ਤਾਂ ਸਾਡਾ ਵੀਜ਼ਾ ਆ ਜਾਏ। ਦੇਖੋ, ਵੀਜ਼ਾ ਡਿਪੈਂਡ ਕਰਦਾ ਪ੍ਰੋਫਾਈਲ ਟੂ ਪ੍ਰੋਫਾਈਲ, ਲਾਈਕ ਕਿ ਤੁਸੀਂ ਕਿੰਨੇ ਐਪਲੀਕੇਸ਼ਨ ਅਪਲਾਈ ਕਰ ਰਹੇ ਹੋ, ਤੁਸੀਂ ਹੋਟਲ ਕਨਫਰਮੇਸ਼ਨ ਤੇ ਜਾ ਰਹੇ ਹੋ। ਹੁਣੀ ਮੇਰੇ ਕੋਲ, ਮੈਂ ਹੁਣੀ ਤੁਹਾਡੇ ਆਉਣ ਤੋਂ ਪਹਿਲਾਂ ਹੀ ਕਲਾਇੰਟਸ ਨੂੰ ਮਿਲ ਕੇ ਹਟੀ ਹਾਂ, ਕਾਉਂਸਲਿੰਗ ਲੈ ਕੇ ਹਟੀ ਹਾਂ। ਸੋ ਉਹ ਪ੍ਰੋਫਾਈਲ ਕੀ ਸੀ ਕਿ ਦੁਬਈ ਦੇ ਵਿੱਚ ਉਹਨਾਂ ਦੇ ਹਸਬੈਂਡ ਦਾ ਢਾਈ ਲੱਖ ਰੁਪਏ ਸੈਲਰੀ ਆ ਔਰ ਉਹਦੇ ਬਾਅਦ ਉਹਨਾਂ ਦੇ ਇੱਥੇ ਦੋ ਬੱਚੇ ਆ, ਵਾਈਫ ਆ, ਉਹਨਾਂ ਕੋਲ ਛੇ ਸੱਤ ਲੱਖ ਦੀ ਸੇਵਿੰਗ ਆ, ਬਟ ਉਹ ਪੂਰੀ ਫੈਮਿਲੀ ਅਪਲਾਈ ਕਰਨਾ ਚਾਹੁੰਦੇ ਸੀ। ਹੁਣ ਦੇਖੋ, ਉਹਨਾਂ ਦਾ ਸੋਰਸ ਆਫ ਇਨਕਮ ਤਾਂ ਅੱਛਾ ਹੈ, ਢਾਈ ਲੱਖ ਰੁਪਇਆ ਪਰ ਮੰਥ ਸੈਲਰੀ ਆ, ਠੀਕ ਹੈ, ਵਾਈਫ ਦੀ ਵੀ ਆਈ ਟੀ ਆਰਸ ਹੈਗੀ ਆ, ਬਟ ਹੁਣ ਪੰਜ ਛੇ ਲੱਖ ਰੁਪਏ ਚ how can it's possible? ਕਿਉਂਕਿ ਦੇਖੋ, Canada ਦੀ ਆਉਣ ਜਾਣ ਦੀ ਟਿਕਟ ਪਹਿਲੇ ਕਿੰਨੀ ਆ? ਡੇਢ ਲੱਖ ਰੁਪਇਆ, ਠੀਕ ਹੈ। ਚਾਰ ਜਣੇ ਜਾ ਰਹੇ ਆ, ਪੰਜ ਛੇ ਲੱਖ ਰੁਪਏ ਤਾਂ ਉਹਨਾਂ ਦਾ ਟਿਕਟਾਂ ਦਾ ਹੀ ਖਰਚਾ ਹੈਗਾ, ਉੱਪਰੋਂ ਹੋਟਲ ਕਨਫਰਮੇਸ਼ਨ ਤੇ ਲਗਾ ਰਹੇ ਆ, ਮੀਨਸ ਕਿ ਉਹਨਾਂ ਦੇ ਅਕਾਊਂਟ 'ਚ ਦਸ ਪੰਦਰਾਂ ਲੱਖ ਰੁਪਇਆ ਹੋਏਗਾ ਤਾਂ ਹੀ ਵੀਜ਼ਾ ਆਏਗਾ। ਐਂਡ ਮੋਰ ਓਵਰ ਸਰ, ਇੱਥੇ ਇੱਕ ਹੋਰ ਚੀਜ਼ ਦੱਸਦੀ ਹਾਂ ਤੁਹਾਨੂੰ, ਇੱਕ ਕੁਐਸਚਨਿੰਗ ਕਰਦੀ ਹਾਂ। ਤੁਹਾਡੇ ਕੋਲ ਤਿੰਨ ਲੱਖ ਰੁਪਇਆ ਵਾ, ਠੀਕ ਹੈ, ਕੀ ਤੁਸੀਂ ਤਿੰਨ ਲੱਖ 'ਚ ਘੁੰਮਣ ਲਈ Canada ਚਲ ਜਾਓਗੇ? ਨਹੀਂ ਨਾ।
ਬਿਲਕੁਲ।
ਤੁਸੀਂ ਤੁਹਾਡੇ ਕੋਲ ਅਗਰ ਦਸ ਲੱਖ ਹੋਊਗਾ ਤਾਂ ਤੁਸੀਂ ਤਿੰਨ ਲੱਖ ਖਰਚਣ ਦੀ ਪਲੈਨਿੰਗ ਕਰੋਗੇ। ਸੋ ਜੋ ਟ੍ਰਿਪ ਦਾ ਖਰਚਾ ਹੈ, ਮੈਂ ਆਲਵੇਜ਼ ਕਹਿੰਦੀ ਹਾਂ, ਹੁਣ ਟ੍ਰਿਪ ਦਾ ਖਰਚਾ, ਕਿੰਨੇ ਜਣੇ ਜਾ ਰਹੇ ਆ, ਕੀ ਤੁਹਾਡੀ ਕਿੰਨੇ ਦਿਨ ਦਾ ਪਲਾਨ ਆ।
ਸੋ ਇੱਕ ਜਣੇ ਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ, ਮੋਟਾ ਮੋਟਾ ਜੇ ਕੁਝ ਐਵਰੇਜ ਦੱਸਿਆ ਜਾ ਸਕਦਾ।
ਮੋਟਾ ਮੋਟਾ ਸਰ ਦੇਖੋ, ਅਗਰ ਇੱਕ ਜਣਾ ਅਪਲਾਈ ਕਰ ਰਿਹਾ ਤਾਂ ਤੁਹਾਡਾ ਜਿਹੜਾ ਹੈਗਾ ਵਾ ਚਾਰ ਪੰਜ ਲੱਖ ਰੁਪਏ ਅਕਾਊਂਟ 'ਚ ਹੈਗਾ, then it's possible ਆ। ਪ੍ਰੋਬਲਮ ਕਿੱਥੇ ਆਂਦੀ ਆ ਲੋਕੀ ਐਡ ਤੋਂ? ਐਡ ਕੀ ਆਂਦੀ ਆ ਕਿ ਫਲਾਨੇ ਦੇ ਅਕਾਊਂਟ 'ਚ ਦੋ ਲੱਖ ਰੁਪਇਆ ਸੀ, ਉਹਦਾ ਵੀਜ਼ਾ ਆ ਗਿਆ। ਸੋ ਹਰ ਸੋਚਦਾ ਹੈ ਕਿ ਬਈ ਮੇਰਾ ਵੀ ਹੋ ਸਕਦਾ ਉਹਦੇ ਰੀਅਲ ਬ੍ਰਦਰ ਸਿਸਟਰ ਨੇ ਉਹਨੂੰ ਸਪਾਂਸਰ ਕੀਤੀ ਹੋਵੇ, ਉਹਦੇ ਕੋਲ ਐਫ ਡੀ ਜ਼ਿਆਦਾ ਅਮਾਉਂਟ ਦੀ ਹੋਵੇ, ਕਿਉਂਕਿ ਹਰ ਪ੍ਰੋਫਾਈਲ ਜੋ ਸਿਨੈਰੀਓ ਅਲੱਗ-ਅਲੱਗ ਆ। ਸੋ ਇਨ ਸ਼ਾਰਟ, ਅਗਰ ਤੁਸੀਂ ਹੋਟਲ ਕਨਫਰਮੇਸ਼ਨ ਤੇ ਆਪਣੀ ਫਾਈਲ ਲਗਾ ਰਹੇ, ਤੁਹਾਡੇ ਫੰਡਸ ਵਧੀਆ ਹੋਣੇ ਚਾਹੀਦੇ।
ਸੋ ਹੋਟਲ ਕਨਫਰਮੇਸ਼ਨ ਤੇ ਵੀ ਵੀਜ਼ਾ ਮਿਲ ਸਕਦਾ। ਕੋਈ ਵੀ ਸਵਾਲ ਹੈ, ਵੀਜ਼ਾ ਆਫਿਸ ਦੀ ਟੀਮ ਨੂੰ ਕਨੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।